ਅੱਜ ਇੰਪਲਾਈ ਜੁਆਇੰਟ ਫੋਰਮ ਅਤੇ ਬਿਜਲੀ ਮੁਲਾਜ਼ਮ ਏਕਤਾ ਫਰੰਟ ਵੱਲੋਂ ਇਕੱਠਿਆਂ ਤੌਰ ਤੇ ਪੰਜਾਬ ਸਰਕਾਰ ਦੇ ਖਿਲਾਫ ਫਾਜ਼ਿਲਕਾ ਬਿਜਲੀ ਬੋਰਡ ਦਫ਼ਤਰ ਦੇ ਬਾਹਰ ਗੇਟ ਰੈਲੀ ਕੀਤੀ ਗਈ ਅਤੇ ਪੰਜਾਬ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਅਤੇ ਇਸ ਤੋਂ ਬਾਅਦ ਇੰਪਲਾਈ ਜੁਆਇੰਟ ਫੋਰਮ ਅਤੇ ਬਿਜਲੀ ਮੁਲਾਜ਼ਮ ਏਕਤਾ ਫਰੰਟ ਫਾਜ਼ਿਲਕਾ ਵੱਲੋਂ ਪੰਜਾਬ ਸਰਕਾਰ ਵੱਲੋਂ ਬੀਤੇ ਦਿਨੀ ਪੇਸ਼ ਕੀਤੇ ਗਏ ਬਜਟ ਦੀਆਂ ਕਾਪੀਆਂ ਵੀ ਸਾੜੀਆਂ ਗਈਆਂ ਅਤੇ ਕਿਹਾ ਗਿਆ ਕਿ ਜੋ ਸਰਕਾਰ ਇਹ ਝੂਠ ਦੇ ਲਾਰੇ ਲਾ ਕੇ ਸੱਤਾ ਵਿੱਚ ਆਈ ਸੀ, ਉਹ ਮੁਲਾਜ਼ਮਾਂ ਨਾਲ ਧੋਖਾ ਕਰ ਰਹੀ ਹੈ। ਇਸ ਦਾ ਖਮਿਆਜਾ ਸਰਕਾਰ ਨੂੰ ਆਉਣ ਵਾਲੇ ਲੋਕ ਸਭਾ ਚੋਣਾਂ ਵਿੱਚ ਭੁਗਤਣਾ ਪਏਗਾ। ਇੱਥੇ ਬੋਲਦੇ ਬਿਜਲੀ ਮੁਲਾਜ਼ਮ ਏਕਤਾ ਫਰੰਟ ਅਤੇ ਇੰਪਲਾਈਜ਼ ਫੋਰਮ ਵਾਲਿਆਂ ਨੇ ਦੱਸਿਆ ਕਿ ਸਰਕਾਰ ਨੇ ਜੋ ਵਾਅਦੇ ਕੀਤੇ ਸੀ, ਉਸ ਖਿਲਾਫ ਕੰਮ ਕਰ ਰਹੀ ਹੈ ਅਤੇ ਇਸ ਕਰਕੇ ਮੁਲਾਜ਼ਮ ਸਰਕਾਰ ਦੇ ਵਿਰੁੱਧ ਧਰਨਾ ਲਾਉਣ ਨੂੰ ਮਜਬੂਰ ਹੋਏ ਹਨ। ਜੋ ਸਰਕਾਰ ਕਹਿੰਦੀ ਸੀ ਵੀ ਹਰਾ ਪੈਨ ਮੁਲਾਜ਼ਮਾਂ ਦੇ ਹੱਕ ਵਿੱਚ ਚੱਲੇਗਾ, ਉਹ ਉਲਟ ਚੱਲ ਰਿਹਾ ਹੈ। ਇੱਥੇ ਬੋਲਦੇ ਬਿਜਲੀ ਮੁਲਾਜ਼ਮ ਏਕਤਾ ਫਰੰਟ ਅਤੇ ਪੰਜਾਬ ਇੰਪਲਾਈਜ਼ ਫੋਰਮ ਵਾਲਿਆਂ ਨੇ ਬਜਟ ਦੀਆਂ ਕਾਪੀਆਂ ਸਾੜਦੇ ਹੋਰ ਕੀ ਕੁਝ ਕਿਹਾ ਗਿਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ, ਕਿਉਂਕਿ ਉਹਨਾਂ ਵੱਲੋਂ ਬਜਟ ਦੀਆਂ ਕਾਪੀਆਂ ਸਾੜੀਆਂ ਗਈਆਂ। ਇਹ ਕਿਹਾ ਗਿਆ ਕਿ ਬਜਟ ਵਿੱਚ ਇੰਪਲਾਈ ਤੇ ਮੁਲਾਜ਼ਮਾਂ ਦਾ ਕੁਝ ਵੀ ਹਿੱਸਾ ਨਹੀਂ ਰੱਖਿਆ ਗਿਆ ਹੈ, ਇਸ ਕਰਕੇ ਮੁਲਾਜ਼ਮਾਂ ਵਿੱਚ ਇਸ ਦਾ ਰੋਸ ਪਾਇਆ ਜਾ ਰਿਹਾ ਹੈ। ਹੋਰ ਆਗੂਆਂ ਨੇ ਬੋਲਦੇ ਹੋਏ ਕੀ ਕੁਝ ਕਿਹਾ, ਇਹ ਸਭ ਕੁਝ ਜਾਣਨ ਲਈ ਬਣੇ ਰਹੋ।
PSEB Employee Joint Forum ਜਿੰਦਾਬਾਦ! ਇਹ ਸਰਕਾਰਾਂ ਕਰਦੀਆਂ ਕੀ?
ਨਾਮ ਹੈ?
ਰਾਧਾ ਕ੍ਰਿਸ਼ਨ।
ਹਾਂਜੀ, ਅੱਜ ਕਿਸ ਤਰ੍ਹਾਂ ਦਾ ਜਿਹੜਾ ਤੁਹਾਡੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ?
ਇੰਪਲਾਈਡ ਜੁਆਇੰਟ ਫੋਰਮ ਅਤੇ ਬਿਜਲੀ ਮੁਲਾਜ਼ਮ ਏਕਤਾ ਮੰਚ ਵੱਲੋਂ ਪੰਜਾਬ ਦੀ ਸੂਬੇ ਪੱਧਰ ਦੀ ਕਾਲ ਹੈ ਵੀ ਜੋ ਪੰਜਾਬ ਸਰਕਾਰ ਦਾ ਬਜਟ ਸਾਲ 2024 ਤੇ 25 ਦੇ ਵਿੱਚ ਮੁਲਾਜ਼ਮਾਂ ਲਈ ਕੁਝ ਨਹੀਂ ਰੱਖਿਆ ਗਿਆ, ਕਿਉਂਕਿ ਮੁਲਾਜ਼ਮਾਂ ਦੇ ਤਨਖਾਹਾਂ 'ਚ ਜਿਹੜਾ ਡੀਏ ਪਿਛਲੇ ਸਰਕਾਰਾਂ ਦੇ ਸਮੇਂ ਦਾ ਪਿਆ ਹੈ, ਉਹਨਾਂ ਦਾ ਏਰੀਅਰ ਦਾ ਨਹੀਂ ਭੁਗਤਾਨ ਕੀਤਾ ਜਾ ਰਿਹਾ ਤੇ ਮੁਲਾਜ਼ਮਾਂ ਦਾ ਜਿਹੜੀ ਹੈ ਡੀਏ ਹੈ, ਜਿਹੜਾ ਮਤਲਬ ਹੈ ਪਿਛਲੇ ਸਮੇਂ 4% ਲਾਗੂ ਕੀਤਾ ਸੀਗਾ, ਸਾਡਾ ਡੂ ਜਿਹੜਾ 12% ਹੈ। ਹੁਣ ਜਿਹੜਾ ਨਵੇਂ ਸਾਲ 'ਚ ਸਾਨੂੰ ਡੀਏ ਮਿਲਣ ਦੀ ਆਸ ਸੀ, ਉਹ ਵੀ ਬਜਟ 'ਚ ਨਹੀਂ ਰੱਖਿਆ ਗਿਆ। ਇਸ ਕਰਕੇ ਮੁਲਾਜ਼ਮਾਂ 'ਚ ਇਸ ਗੱਲ ਦਾ ਬਹੁਤ ਭਾਰੀ ਰੋਸ ਪਾਇਆ ਜਾ ਰਿਹਾ ਹੈ, ਕਿਉਂਕਿ ਮੁਲਾਜ਼ਮਾਂ ਨੂੰ ਲੰਮੇ ਸਮੇਂ ਤੋਂ ਤਨਖਾਹਾਂ ਦੀ ਤਰੁੱਟੀਆਂ ਦਾ ਬਕਾਇਆ ਹੈ, ਪੇ ਫਿਕਸੇਸ਼ਨ ਲਾਗੂ ਹੋਈ ਹੈ ਉਹਦਾ ਬਕਾਇਆ ਹੈ, ਪੇ ਬੈਂਡ ਦਾ ਬਕਾਇਆ ਹੈ, ਹੋਰ ਵੱਖ ਵੱਖ ਕੈਟਾਗਰੀਆਂ ਦਾ ਜਿਹੜਾ ਤਨਖਾਹਾਂ ਫਿਕਸ ਹੋਣੀਆਂ ਸੀਗੀਆਂ, ਉਹਨਾਂ ਦਾ ਵੀ ਬਕਾਇਆ ਜਿਹੜਾ ਸਾਡਾ ਰਹਿੰਦਾ ਹੈ। ਲਗਾਤਾਰ ਸਮੇਂ ਮੁਤਾਬਕ ਮੁਲਾਜ਼ਮ ਜਿਹੜੇ ਰਿਟਾਇਰ ਹੁੰਦੇ ਜਾ ਰਹੇ ਹੈ, ਪਰ ਉਹਨਾਂ ਨੂੰ ਬਕਾਇਆ ਜਿਹੜਾ ਨਹੀਂ ਮਿਲਦਾ ਜਾ ਰਿਹਾ। ਇਸ ਕਰਕੇ ਜਿਹੜੀ ਹੈ ਅੱਜ ਪੰਜਾਬ ਦੇ ਅੰਦਰ ਸਾਰੀ ਡਿਵੀਜ਼ਨ ਪੱਧਰ ਤੇ ਇਹ ਅਰਥੀ ਮਤਲਬ ਬਜਟ ਦੀਆਂ ਕਾਪੀਆਂ ਸਾੜੀਆਂ ਜਾ ਰਹੀਆਂ ਜੀ।
ਤੁਹਾਡੀ ਯੂਨੀਅਨ ਦਾ ਕੀ ਫੈਸਲਾ ਹੈ?
ਸਾਡੀ ਇਹ ਯੂਨੀਅਨ ਦਾ ਫੈਸਲਾ, ਜੋ ਉੱਤੋਂ ਕਾਲ ਹੁੰਦੀ ਅਸੀਂ ਤਾਂ ਨਾਲ ਲਾਗੂ ਕਰਦੇ।
ਪੰਜਾਬ ਭਰ ਦੀ ਯੂਨੀਅਨ ਦਾ ਫੈਸਲਾ?
ਹਾਂਜੀ।
ਤਾਂ ਅੱਜ ਕਿੱਥੋਂ ਕਿੱਥੇ ਜਿਹੜਾ ਇਹ ਬਜਟ ਦੀਆਂ ਕਾਪੀਆਂ ਨੂੰ ਜਿਹੜਾ ਅਗਨੀ ਦੀ ਭੇਟ ਕੀਤਾ ਗਿਆ?
ਸਾਡੇ ਮਤਲਬ ਆਲ ਪੰਜਾਬ 'ਚ ਕੀਤਾ ਜਾ ਰਿਹਾ ਹੈ। ਜਿਵੇਂ ਡਿਵੀਜ਼ਨ ਸਾਡੀ ਫਾਜ਼ਿਲਕਾ ਹੈ, ਇਹਦੇ ਅੰਦਰ ਚਾਰ ਸਬ ਡਿਵੀਜ਼ਨਾਂ ਆਉਂਦੀਆਂ, ਚਾਰੇ ਸਬ ਡਿਵੀਜ਼ਨਾਂ ਦੇ ਸਾਰੇ ਸਮੁੱਚੇ ਮੁਲਾਜ਼ਮ ਤੇ ਡਿਵੀਜ਼ਨ ਦੇ ਮੁਲਾਜ਼ਮ ਸਾਰੇ ਇਕੱਠੇ ਹੋ ਕੇ ਇਹ ਬਜਟ ਦੀਆਂ ਕਾਪੀਆਂ ਸਾੜਨ ਵਿੱਚ ਹਿੱਸਾ ਲੈ ਰਹੇ ਨੇ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।